ਜੀ ਜਗਤਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਲ ਜੀ, ਕੀ ਹਾਲ ਹੈ?
ਤੁਸੀਂ ਉਹਨਾਂ ਦੇ ਇਸ ਟਾਈਮ ਅੰਤਿਮ ਸੰਸਕਾਰਾਂ ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਮਾੜੀ ਘਟਨਾ ਜੀ।
ਹਾਂਜੀ।
ਬਹੁਤ ਨਾਈਸ ਮੁੰਡੇ ਦੀ, ਬਹੁਤ ਸਾਊ ਸੀ।
ਜੀ।
ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਪਹੁੰਚੇ ਸੀ।
ਜੀ। ਜੀ।
ਅੱਜ ਸਾਰੇ ਸਾਡੇ ਪਰਿਵਾਰ ਦਾ, ਉਹਨਾਂ ਦੇ ਨਹੀਂ ਕੀ, ਸਾਰੇ ਪਿੰਡ ਲਈ ਬਹੁਤ ਬਈ ਮਾੜੀ ਘਟਨਾ ਹੈ।
ਹਾਂਜੀ।
ਬਹੁਤ ਬੁਰਾ ਹੋਇਆ ਜੀ। ਛੇ ਭੈਣਾਂ ਦਾ ਇੱਕ ਭਰਾ ਸੀ।
ਜੀ।
ਦੇਖਿਆ ਨਹੀਂ ਜਾ ਰਿਹਾ, ਦੇਖ ਹੀ ਰਹੇ ਹਾਂ, ਬਾਕੀ ਤਾਂ ਆਪਾਂ ਉਹਨਾਂ ਦਾ ਪਿਆਰ।
ਹਾਂਜੀ, ਉਹ ਤਾਂ ਦੇਖ ਹੀ ਰਿਹਾ ਜੀ, ਹਰ ਇਨਸਾਨ ਦੇ ਨਾ ਅੱਖਾਂ ਨਮ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਅੱਖਾਂ ਭਰ ਆਈਆਂ ਨੇਗੀਆਂ, ਹਜ਼ਾਰਾਂ ਦਾ ਇਕੱਠ ਹੋ ਚੁੱਕਿਆ ਲੋਕਾਂ ਦਾ। ਅੱਛਾ, ਸਰਕਾਰ ਦੀਆਂ ਨੀਤੀਆਂ ਬਾਰੇ ਕੀ ਸੋਚਦੇ ਹੋ?
ਸਾਰੇ।
ਸੈਂਟਰ ਸਰਕਾਰ ਵੱਲੋਂ ਜੋ ਇੱਕ ਅਗਨੀਵੀਰ ਨੂੰ, ਜੋ ਜਿੱਦਾਂ ਕਿ ਪਹਿਲਾਂ ਨਾ ਇੱਕ ਆਰਮੀ ਜਵਾਨ ਨੂੰ ਸ਼ਹੀਦ ਹੋਣ 'ਤੇ ਬਹੁਤ ਚੰਗਾ ਮਾਨ ਭੱਤਾ ਅਤੇ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਸੀਗਾ, ਅੱਜ ਅਗਨੀਵੀਰ ਨੂੰ ਉਹ ਸਹੂਲਤਾਂ ਨਹੀਂ ਮਿਲ ਰਹੀਆਂ, ਉਹ ਮਾਨ ਸਤਿਕਾਰ ਨਹੀਂ ਮਿਲ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਇਹ ਤਾਂ ਬਹੁਤ ਮਾੜੀ ਦੁਰਘਟਨਾ ਜੀ।
ਹਾਂਜੀ।
ਜਿਵੇਂ ਦੇ ਨਹੀਂ ਰਹੇ ਆਪਣੇ ਗਰੀਬ ਘਰਾਂ ਦੇ ਜਵਾਕ।
ਹਾਂਜੀ।
ਇੱਥੇ ਨਾ ਦਿਹਾੜੀ ਦੇ ਕਾਰਨ ਹੀ ਜਾ ਰਹੇ ਨੇ।
ਹਾਂਜੀ।
ਜਿੰਨੇ ਵੀ ਹੈ।
ਹਾਂਜੀ।
ਇਹਨਾਂ ਨੂੰ ਮਿਲਣਾ ਚਾਹੀਦਾ ਦਰਜਾ, ਸ਼ਹੀਦੀ ਦਰਜਾ ਸਾਰਾ।
ਹਾਂਜੀ।
ਜੋ ਵੀ ਸਹੂਲਤ ਹੈ ਇਹਨਾਂ ਦੀ, ਸੈਂਟਰ ਗੌਰਮੈਂਟ ਨੂੰ ਦੇਣਾ ਚਾਹੀਦਾ।
ਹਾਂਜੀ। ਹਾਂਜੀ।
ਉਹਦੀ ਮਾੜੀ ਸੋਚ ਆ ਇਸ ਬੱਚਿਆਂ ਲਈ।
ਹਾਂਜੀ। ਹਾਂਜੀ।
ਇਹ ਤਾਂ ਬਹੁਤ ਬੁਰੀ ਗੱਲ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਕਿ ਇਹ ਜੋ ਕਾਨੂੰਨ ਬਣਾਇਆ ਅਗਨੀਵੀਰ ਦਾ,
ਹਾਂਜੀ, ਇਹ ਬਹੁਤ
ਇਹ ਹਟਾ ਦੇਣਾ ਚਾਹੀਦਾ?
ਬਿਲਕੁਲ ਹਟਾ ਦੇਣਾ ਚਾਹੀਦਾ ਜੀ। ਇਹ ਤਾਂ ਧੋਖਾ ਬੱਚਿਆਂ ਲਈ, ਸਾਰੇ ਬੱਚਿਆਂ ਲਈ ਧੋਖਾ ਹੈ।
ਹਾਂਜੀ। ਹਾਂਜੀ।
ਜੇ ਉਹ ਵੀ ਪਹਿਲਾਂ ਚੱਲਦੀ ਆ ਰਹੀ ਆ ਆਰਮੀ, ਉਵੇਂ ਹੀ ਚੱਲਣੀ ਚਾਹੀਦੀ ਹੈ।
ਹਾਂਜੀ। ਹਾਂਜੀ। ਅਸੀਂ
ਇਹ 4 ਸਾਲਾਂ ਦੇ ਵਿੱਚ ਬੱਚਾ ਕੀ ਕਿੱਧਰ ਜੋ, ਨਾ ਉੱਧਰ ਜੋਗਾ ਨਾ ਉੱਧਰ ਜੋਗਾ।
ਹਾਂਜੀ, ਕੋਈ ਹੋਰ ਕੋਈ ਜੋਬ ਨਹੀਂ ਦੇਖ ਸਕਦਾ ਹੈ ਨਾ?
ਨਾ ਨਾ, ਕੁਛ ਨਹੀਂ ਕਰ ਸਕਦਾ ਜੀ।
ਹਾਂਜੀ, ਕਿਉਂਕਿ ਓਵਰਆਲ ਏਜ ਹੋ ਜਾਂਦੀ ਹੈ ਉਹਨਾਂ ਦੀ, ਕਿਸੇ ਪਾਸੇ ਦਾ ਉਹ ਨਹੀਂ ਰਹਿੰਦੇ।
ਹਾਂਜੀ ਹਾਂਜੀ ਹਾਂਜੀ। ਆ ਜੋ ਇਹੋ ਜਿਹੀ ਘਟਨਾਵਾਂ ਦਾ ਪਤਾ ਨਹੀਂ।
ਹਾਂਜੀ, ਇਹ ਜੋ ਅਜਿਹੀ ਜੋ ਘਟਨਾ ਹੋ ਜਾਂਦੀਆਂ ਨੇ, ਉਹ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਹਾਂਜੀ ਹਾਂਜੀ ਹਾਂਜੀ। ਬਹੁਤ ਬੁਰੀ ਘਟਨਾ ਜੀ ਇਹ।
ਹਾਂਜੀ।
ਬਹੁਤ ਹੀ ਮੰਦਭਾਗੀ ਗੱਲ ਆ।
ਹਾਂਜੀ।
ਨਹੀਂ ਦੇਖਿਆ ਜਾ ਸਕਦਾ।
ਹਾਂਜੀ।
ਇਹਨਾਂ ਨੂੰ ਚਾਹੀਦਾ, ਸਰਕਾਰ ਨੂੰ ਇਹਨਾਂ ਨੂੰ ਸ਼ਹੀਦੀ ਦਰਜਾ ਜੋ ਦੇਣਾ ਚਾਹੀਦਾ ਸਾਰਾ ਬਣਦੇ ਇਹਨਾਂ ਦੀ ਕਾਰਵਾਈ ਕਰਨੀ ਚਾਹੀਦੀ।
ਹਾਂ ਜੀ। ਧੰਨਵਾਦ। ਇੱਕ ਰਿਟਾਇਰ ਆਰਮੀ ਜਵਾਨ ਹੋ।
Yes sir.
ਹਾਂਜੀ, ਤੁਹਾਡੇ ਸਮੇਂ ਦੇ ਵਿੱਚ ਇੱਕ ਜਵਾਨ ਨੂੰ ਬਹੁਤ ਚੰਗਾ ਸ਼ਹੀਦ ਹੋਣ 'ਤੇ ਦਰਜਾ ਮਿਲਦਾ ਸੀਗਾ ਅਤੇ ਉਹਨਾਂ ਨੂੰ ਚੰਗਾ ਮਾਨ ਭੱਤਾ ਮਿਲਦਾ ਸੀ। ਇੱਕ ਕਾਨੂੰਨ ਬਣਾਇਆ ਸਰਕਾਰ ਨੇ ਅਗਨੀਵੀਰ ਦਾ, ਅਗਨੀਵੀਰ ਦੀ ਭਰਤੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਵੀ ਕੋਈ ਵੀ ਸਹੂਲਤ ਨਹੀਂ ਮਿਲ ਰਹੀ, ਕੋਈ ਪੈਨਸ਼ਨ ਨਹੀਂ, ਕੁਛ ਹੋਰ ਨਹੀਂ, ਸ਼ਹੀਦ ਦਾ ਕੋਈ ਦਰਜਾ ਨਹੀਂ ਮਿਲ ਰਿਹਾ। ਕਿਵੇਂ ਦੇਖਦੇ ਹੋ ਤੁਸੀਂ?
ਸਰ, ਇਹ ਮੈਂ ਹੌਲਦਾਰੀ ਪੈਨਸ਼ਨ ਆਇਆ ਟੂ ਸਿਖਲਾਈ ਚੋਂ।
ਜੀ, ਥੋੜ੍ਹਾ ਜਿਹਾ ਤੁਰੀ ਵੀ ਜਾਇਓ ਹੌਲੀ ਹੌਲੀ।
ਹਾਂ, ਮੈਂ ਟੂ ਸਿਖਲਾਈ ਚੋਂ ਪੈਨਸ਼ਨ ਆਇਆ ਸਾਹਿਬ।
ਜੀ, ਥੋੜ੍ਹਾ ਉੱਚੀ ਬੋਲਣਾ ਸਰ।
ਸਾਡੇ ਹੁੰਦੇ ਬਹੁਤ ਹੀ
ਜੀ।
ਰੰਗਰੂਟ ਤੋਂ ਲੈ ਕੇ ਕੈਪਟਨ ਤੱਕ ਬਹੁਤ ਕੁਝ ਸਹੂਲਤਾਂ ਮਿਲਦੀਆਂ ਸੀ।
ਜੀ।
ਤੇ ਹੁਣ ਜਿਸ ਦਿਨ ਦੀਆਂ ਸਰਕਾਰਾਂ ਆਈਆਂ ਨੇ, ਮੋਦੀ ਸਰਕਾਰ ਆਈ ਹੈ, ਇਹਨੇ ਸਾਡਾ ਇੰਡੀਆ ਦਾ ਬੇੜਾ ਹੀ ਗਰਕ ਕਰਕੇ ਰੱਖਤਾ।
ਹਾਂਜੀ, ਹਾਂਜੀ, ਜੀ।
ਬੇੜਾ ਹੀ ਗਰਕ ਕਰਤਾ ਜੀ ਇਹਨੇ।
ਹਾਂਜੀ।
ਇਹਨਾਂ ਦੇ ਮੁੰਡੇ ਕਿਉਂ ਨਹੀਂ ਭਰਤੀ ਹੁੰਦੇ ਸਾਹਿਬ?
ਹਾਂਜੀ।
ਰਾਜਨਾਥ ਦਾ ਮੁੰਡਾ ਭਰਤੀ ਹੋਵੇ, ਅਮਿਤ ਸ਼ਾਹ ਦਾ ਮੁੰਡਾ ਭਰਤੀ ਹੋਵੇ, ਇਹਨਾਂ ਨੂੰ ਪਤਾ ਲੱਗੇ ਨਾ ਵੀ ਉੱਥੇ ਫੌਜ ਦੇ ਵਿੱਚ ਕੀ ਤਕਲੀਫ ਹੈ।
ਹਾਂਜੀ, ਜੀ, ਜੀ, ਹਾਂਜੀ।
ਇਸ ਕਰਕੇ ਇਹ ਸਾਡੇ ਹੀ ਨੇ ਵਿਚਾਰੇ ਗਰੀਬ ਜਨਤਾ ਜਿਹੜੀ ਜਾ ਰਹੀ ਆ ਫੌਜ ਦੇ ਵਿੱਚ ਤੇ ਆਪਦੀ ਰੋਜੀ ਰੋਟੀ ਲਈ ਜਾਂਦੇ ਨੇ, ਤੇ ਉਹਨਾਂ ਦਾ ਹੁਣ ਕੋਈ ਮੁੱਲ ਨਹੀਂ ਪੈ ਰਿਹਾ ਸਰ।
ਹਾਂਜੀ, ਹਾਂਜੀ, ਹਾਂਜੀ। ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਇੱਕ ਅਗਨੀਵੀਰ ਜੋ ਕਾਨੂੰਨ ਬਣਾਇਆ, ਇਹ ਰੱਦ ਹੋਣਾ ਚਾਹੀਦਾ ਨਹੀਂ?
ਇਹ ਇਸ ਕਰਕੇ ਤਾਂ ਕਹਿ ਰਹੇ ਹਾਂ ਜੀ ਵੀ ਰਾਜਨਾਥ, ਅਮਿਤ ਸ਼ਾਹ ਆਪਦੇ ਮੁੰਡਿਆਂ ਨੂੰ ਭੇਜੇ ਉੱਥੇ, ਅਗਨੀਵੀਰ ਜਾਰੀ ਰੱਖੇ।
ਹਾਂਜੀ, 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 ਜੀ, ਜੀ,
ਅਗਰ ਉਹ ਜੇ ਨਹੀਂ ਭੇਜਦੇ, ਆਪਦਿਆਂ ਨੂੰ ਤਾਂ ਭੇਜਦੇ ਨਹੀਂ, ਆਪ ਤਾਂ ਕੁਰਸੀਆਂ ਤੇ ਉੱਥੇ ਬੈਠੇ ਨੇ ਆਰਾਮ ਨਾਲ ਉਹ।
ਜੀ।
ਠੀਕ ਹੈ ਜੀ।
ਹਾਂਜੀ।
ਜਨਤਾ ਦੇ 5 ਸਾਲ ਵੋਟਾਂ ਨਾਲ ਜਿੱਤ ਕੇ ਪੈਨਸ਼ਨ ਲਈ ਜਾਂਦੇ ਨੇ, ਜਿਹੜਾ 22-22 ਸਾਲ ਉੱਥੇ ਬਰਫ਼ 'ਚ ਮਰ ਕੇ ਆਉਂਦਾ ਹੈ, ਪੈਨਸ਼ਨ ਦਾ ਉਹ ਹੱਕਦਾਰ ਹੈ ਜਾਂ ਇਹ ਹੱਕਦਾਰ ਨੇ?
ਹਾਂਜੀ, ਹਾਂਜੀ। ਹੱਕਦਾਰ ਤਾਂ ਜਵਾਨ ਹੈ ਜੀ ਜੋ ਬਰਫ਼ ਦੇ ਵਿੱਚ।
ਇਹ ਅਗਨੀਵੀਰ ਅਗਰ ਕੈਂਸਲ ਹੋ ਜੂਗੀ ਤਾਂ ਇੰਡੀਆ ਬਚੂਗਾ, ਨਹੀਂ ਇੰਡੀਆ ਇੱਕ ਦਿਨ ਗੁਲਾਮ ਹੋਣ ਜਾ ਰਿਹਾ।
ਹਾਂਜੀ, ਜੀ ਜੀ। ਅੱਛਾ, ਬੇਰੁਜ਼ਗਾਰੀ ਦੇ ਕਾਰਨ ਨੌਜਵਾਨ ਪੀੜ੍ਹੀ ਤਾਂ ਕੋਈ ਉਪਰਾਲਾ ਨਹੀਂ ਕਰ ਰਹੀ ਇਸ ਕਾਨੂੰਨ ਬਾਰੇ। ਐਕਸ ਆਰਮੀ ਜਵਾਨਾਂ ਵੱਲੋਂ ਕੀ ਕੋਈ ਕਾਰਵਾਈ, ਕੋਈ ਧਰਨੇ ਵਗੈਰਾ ਜਾਂ ਸਰਕਾਰ ਦੇ ਵਿਰੋਧ ਦੇ ਵਿੱਚ ਕੋਈ ਕਾਰਵਾਈ ਕਰਨ ਦਾ ਕੋਈ ਤੁਹਾਡਾ ਪਲੇਨ ਹੈ ਜੀ?
ਹਾਂਜੀ, ਅਸੀਂ ਧਰਨਾ ਦਿੱਤਾ ਸੀ ਦਿੱਲੀ, ਤੇ ਉੱਥੇ ਆਈ ਸੀ ਰਾਜਨਾਥ, ਹਾਂਜੀ ਕਰਾਂਗੇ ਜੀ, ਸੋਚਾਂਗੇ ਜੀ।
ਜੀ ਜੀ।
ਹੁਣ 5 ਸਾਲ ਇਹਨਾਂ ਨੇ ਵੋਟਾਂ ਲੈ ਕੇ ਫੇਰ ਇਹੀ ਕੁਛ ਸਾਡੇ ਲਈ ਲਾਰੇ ਫੇਰ ਸ਼ੁਰੂ ਕਰ ਦੇਣੇ ਨੇ, ਕੁਛ ਨਹੀਂ ਬਣ ਰਿਹਾ ਸਰ।
ਜੀ ਜੀ ਜੀ, ਧੰਨਵਾਦ।
ਓਕੇ ਹਾਂਜੀ।
ਹਾਂਜੀ, ਇਸ ਟਾਈਮ ਤੁਸੀਂ ਦੇਖ ਸਕਦੇ ਹੋ ਡੀਸੀ ਮੈਮ ਪਹੁੰਚ ਚੁੱਕੇ ਨੇ ਲੁਧਿਆਣਾ ਜ਼ਿਲ੍ਹੇ ਤੋਂ। ਡੀਸੀ ਸਾਹਿਬ ਆਪਣੇ ਹਾਜ਼ਰ ਹੋ ਚੁੱਕੇ ਨੇ, ਤੁਸੀਂ ਉਹਨਾਂ ਦੀ ਲਾਈਵ ਤਸਵੀਰਾਂ ਦੇਖ ਰਹੇ ਹੋ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਨੌਜਵਾਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਤਿਰੰਗੇ ਲੈ ਕੇ ਅਜੇ ਸਿੰਘ ਜੀ ਦੇ ਅਤੇ ਝੰਡੇ ਦਾ ਮਾਨ ਸਤਿਕਾਰ ਵਧਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਤਿਰੰਗੇ ਦਾ ਮਾਨ ਸਨਮਾਨ ਅਤੇ ਅਜੇ ਸਿੰਘ ਜੀ ਦੀ ਸ਼ਹੀਦੀ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਫੌਜੀ ਜਵਾਨ ਵੀ ਆਪਣੀ ਡਿਊਟੀ ਤੇ ਤਾਇਨਾਤ ਨੇ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਕੀ ਕਹਿਣਾ ਚਾਹੋਗੇ?
ਇਹ ਜੋ ਸਾਡੇ ਮੁੰਡਾ 2022 ਦੇ ਵਿੱਚ ਅਗਨੀਵੀਰ ਫੌਜ ਦੇ ਵਿੱਚ ਭਰਤੀ ਹੋਇਆ ਸੀ ਜੀ, ਅਜੇ ਕੁਮਾਰ, ਅਤੇ ਛੇ ਭੈਣਾਂ ਨੇ, ਕਾਫੀ ਗਰੀਬ ਘਰ ਤੋਂ ਸੀ, ਬੜੀ ਮਿਹਨਤ ਕਰਕੇ ਵਿਚਾਰਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ ਅਤੇ ਪਰਸੋਂ ਸਵੇਰੇ 10:30 ਵਜੇ ਦੀ ਘਟਨਾ ਹੈ।
ਹਾਂਜੀ ਜੀ। ਜੀ ਜੀ।
ਡਿਊਟੀ 'ਤੇ ਗਸ਼ਤ ਦੌਰਾਨ ਲੈਂਡ ਮਾਈਨਿੰਗ 'ਤੇ ਪੈਰ ਰੱਖਣ ਕਾਰਨ ਸ਼ਹੀਦ ਹੋ ਗਿਆ ਜੀ।
ਜੀ।
ਅੱਜ ਇਹਨਾਂ ਦਾ ਆਰਮੀ ਵੱਲੋਂ ਬੜੇ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾਣਾ ਅਤੇ ਅੱਗੇ ਹੈ ਜੋ ਪ੍ਰਸ਼ਾਸਨ ਦਾ ਦੇਖਦੇ ਹਾਂ ਕੀ ਕਰਦੇ ਆ, ਕਿ ਕੋਈ ਸਰਕਾਰ ਫੈਸਿਲਿਟੀ ਵਗੈਰਾ ਫੈਮਿਲੀ ਨੂੰ ਦਿੰਦੀ ਹੈ ਜਾਂ ਨਹੀਂ ਦਿੰਦੀ, ਉਹ ਦੇਖਦੇ ਹਾਂ।
ਜੀ। ਜੀ, ਕਿਵੇਂ ਲੱਗਦਾ ਤੁਹਾਨੂੰ ਕਿ ਦਿੱਤੀ ਜਾਏਗੀ?
ਦੇਣੀ ਚਾਹੀਦੀ ਹੈ ਜੀ। ਮੰਤਰੀ ਸਾਹਿਬ ਵੀ ਆਏ ਹੋਏ ਨੇ, ਸਾਡੇ MLA ਸਾਹਿਬ ਮੌਜੂਦਾ, ਅਤੇ ਉਹਨਾਂ ਦੇ ਕਹਿਣ ਅਨੁਸਾਰ ਜਿੰਨਾ ਵੀ ਹੋ ਸਕਿਆ ਪਰਿਵਾਰ ਨੂੰ ਮਿਲਣਾ ਚਾਹੀਦਾ।
ਜੀ। ਜੀ।
ਉਹਨਾਂ ਦਾ ਹੱਕ ਹੈ, ਇਕੱਲਾ ਬੇਟਾ ਸੀ ਉਹਨਾਂ ਦਾ ਅਤੇ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਮਾਲੀ ਸਹਾਇਤਾ ਵੀ ਅਤੇ ਵੈਸੇ ਵੀ ਪਰਿਵਾਰ ਨੂੰ ਹਮਦਰਦੀ ਹੈ ਸਾਰੇ।
ਹਾਂਜੀ। ਹਾਂਜੀ, ਦੇਖਣ ਨੂੰ ਪਤਾ ਹੀ ਲੱਗਦਾ ਜੀ ਹੈ ਨਾ, ਗਰੀਬ ਪਰਿਵਾਰ ਹੈ, ਛੇ ਭੈਣਾਂ ਨੇ, ਉਹਨਾਂ ਦਾ ਵੀ ਪਿੱਛੇ ਕੋਈ ਮਾਂ ਬਾਪ ਦਾ ਵੀ ਕੋਈ ਸਹਾਰਾ ਨਹੀਂ ਹੈ, ਬਜ਼ੁਰਗ ਨੇ।
ਹਾਂਜੀ। ਹਾਂਜੀ। ਹਾਂਜੀ, ਉਹ ਸਰਕਾਰ ਵੱਲੋਂ ਮਿਲਣੀ ਚਾਹੀਦੀ ਹੈ ਸਹਾਇਤਾ ਇਹਨਾਂ ਨੂੰ।
ਹਾਂਜੀ, ਧੰਨ।